ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਬਈ ਦੋਸਤੋ, ਗੁਰਜੀਤ ਸਿੰਘ ਦੇ ਘਰੇ ਪਹੁੰਚੇ ਆ। ਤਾਂ ਗੁਰਜੀਤ ਕੋਲ ਯਾਰ ਇਹ ਕਹਿਣ ਦੀ ਲੋੜ ਹੀ ਨਹੀਂ, ਪਹਿਲਾਂ ਵੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਆ, ਪਸ਼ੂ ਜਿਹੜੇ ਹੁੰਦੇ ਆ ਨਾ ਉਹ ਨਗੀਨੇ ਹੀ ਹੁੰਦੇ ਆ। ਜਿਹੜੀ ਮਰਜ਼ੀ ਬਰੀਡ ਦਾ ਪਸ਼ੂ ਹੋਵੇ, ਹੋਊਗਾ ਅੱਬਲ ਦਰਜੇ ਦਾ। ਹੁਣ ਦੋਸਤੋ ਆ ਜਿਹੜੀ ਨੀਲੀ ਵਾਲੀ ਝੋਟੀ ਆ, ਕਰੋ ਇਹਨੂੰ ਚੈੱਕ ਮਾੜਾ ਜਿਹਾ, ਇਹਦੇ ਲੇਵੇ ਦੇ ਵਿੱਚ ਕਿੰਨੇ ਬਰੀਕ ਵਾਲਾ। ਤਾਂ ਇਹਨਾਂ ਆਪਣੇ ਅੰਕਲ ਪੱਪੂ ਸੰਧੂ ਹੁਰੀ ਆਹ ਬਿੰਦੀਆਂ ਦੀ ਗੱਲ ਕਰਦੇ ਹੁੰਦੇ ਸੀ। ਕਈ ਨਾ ਸੱਜਣ ਮਜ਼ਾਕ ਮੰਨਦੇ ਆਹ ਚੀਜ਼ ਨੂੰ ਵੀ ਪਤਾ ਨਹੀਂ ਕੀ ਇਹ ਬਿੰਦੀਆਂ ਦਾ ਗਾਹ ਪਾਈ ਜਾਂਦਾ। ਪਰ ਦੋਸਤੋ ਆਹ ਜਿਹੜੀਆਂ ਦੋ ਦਿਖਦੀਆਂ ਨਾ, ਇਹ ਕਿਸੇ ਚੰਗੀ ਜਾਤ ਵਾਲੀ ਮੈਂਹ ਦੇ ਹੀ ਹੁੰਦੀਆਂ। ਪਸ਼ੂ ਖਰੀਦਣ ਲੱਗਿਆ ਨਾ ਆਹ ਚੀਜ਼ਾਂ ਦੀ ਨੋਟ ਕਰ ਲਿਆ ਕਰੋ। ਆਹ ਦੇਖੋ, ਇਹ ਮੈਂਹ ਦੇ ਵੀ ਦੇਖੋ, ਇਹ ਟਾਵੀਆਂ ਮੱਝਾਂ ਦੇ ਹੁੰਦੀਆਂ। ਇਹ ਮੈਂਹ ਨਾ ਮੋਹਰਾ ਦੇ ਵਿੱਚ ਪੂਰੇ ਅੱਬਲ ਦਰਜੇ ਦੀ, ਇਹਦੀ ਪੂੰਛ ਚੈੱਕ ਕਰੋ ਮੈਂਹ ਦੀ, ਥੱਲੇ ਤੱਕ ਜੈਡ ਬਲੈਕ ਆ। ਤਾਂ ਵਾਲ, ਇਹ ਪੂੰਛ ਦੇ ਵਾਲ ਵੀ ਯਾਰ ਚੈੱਕ ਕਰਨੇ ਪੈਂਦੇ ਆ ਜਦੋਂ ਪਸ਼ੂ ਲੈਣਾ, ਬੜੀਆਂ ਚੀਜ਼ਾਂ ਨੋਟ ਕਰਨੀਆਂ ਪੈਂਦੀਆਂ। ਜਿਹੜੇ ਵਾਲ ਆ ਨਾ, ਇਹਨਾਂ ਦੀ ਲੰਬਾਈ ਚਾਹੀਦੀ ਆ। ਬਈ ਐ ਹੁੰਦਾ ਕੋਈ ਤਾਂ ਵਾਲ ਦੋ ਇੰਚ ਦਾ ਲੰਬਾ ਹੁੰਦਾ ਪੂੰਛ ਦਾ, ਕਈਆਂ ਦੇ ਉੱਤੋਂ ਸ਼ੁਰੂ ਹੋ ਕੇ ਥੱਲੇ ਤੱਕ ਹੀ ਆ ਜਾਂਦੇ ਆ ਵਾਲ। ਇਹ ਚੀਜ਼ ਵੀ ਬੜੀ ਨੋਟ ਕਰਨੀ ਪੈਂਦੀ ਆ। ਬਹੁਤ ਚੀਜ਼ਾਂ ਨੇ ਯਾਰ ਜਿਹੜੀਆਂ ਪਸ਼ੂ ਖਰੀਦਣ ਸਮੇਂ ਧਿਆਨ 'ਚ ਰੱਖ ਕੇ ਪਸ਼ੂ ਖਰੀਦਿਆ ਜਾਂਦਾ। ਇਹ ਚੀਜ਼ਾਂ ਦਾ ਭਰਾਵੋ ਧਿਆਨ ਕਰਿਆ ਕਰੋ। ਆ ਜਿਵੇਂ ਪੂੰਛ ਦੇ ਵਿੱਚ ਬਿੰਦੀਆਂ ਨੇ ਨਾ ਮੈਂਹ ਦੇ, ਇਹ ਚੰਗੀ ਬਰੀਡ ਦੀਆਂ ਨਿਸ਼ਾਨੀਆਂ। ਕਈ ਭਰਾ ਹੱਸਦੇ ਹੁੰਦੇ ਵੀ ਪਤਾ ਨਹੀਂ ਕੀ ਬਿੰਦੀਆਂ ਬਿੰਦੀਆਂ ਕਰੀ ਜਾਂਦਾ, ਪਰ ਦੋਸਤੋ ਆਪਾਂ ਵੀ ਇਹ ਚੀਜ਼ਾਂ ਨਾ ਸਿੱਖੀਆਂ ਹੋਈਆਂ। ਜੇ ਸਿੱਖਣ ਨੂੰ ਕੋਈ ਚੀਜ਼ ਮਿਲਦੀ ਹੁੰਦੀ ਆ ਭਰਾਵੋ ਸਿੱਖ ਲਿਆ ਕਰੋ। ਸਿੱਖਣ ਨਾਲ ਕੋਈ ਛੋਟਾ ਨਹੀਂ ਹੁੰਦਾ, ਕੋਈ ਸਿਖਾਉਣ ਵਾਲਾ ਵੱਡਾ ਨਹੀਂ ਹੁੰਦਾ। ਇਹ ਤਾਂ ਭਰਾਵੋ ਸਾਰੀ ਜ਼ਿੰਦਗੀ ਸਿੱਖਦਿਆਂ ਲੰਘ ਜਾਂਦੀ ਆ। ਜਿਹੜਾ ਸਾਰੀ ਉਮਰ ਸਿੱਖੀ ਜਾਊਗਾ ਉਹ ਵੱਡਾ, ਤਾਂ ਜਿਹੜਾ ਕਹਿ ਦੂਗਾ ਵੀ ਮੈਂ ਵੱਡਾ ਉਹ ਭਰਾਵੋ ਛੋਟਾ, ਤਾਂ ਜਿਹੜਾ ਸਿੱਖਦਾ ਰਹੂਗਾ ਉਹੀ ਵੱਡਾ। ਤਾਂ ਲਓ ਵੀ ਦੋਸਤੋ, ਹੁਣ ਝੋਟੀਆਂ ਬਾਰੇ ਇਨਫੋਰਮੇਸ਼ਨ ਲੈਂਦੇ ਆ ਗੁਰਜੀਤ ਸਿੰਘ ਤੋਂ ਵੀ ਕਿੰਨੇ ਕਿੰਨੇ ਕੁ ਦਿਨ ਦੀਆਂ ਕੱਚੀਆਂ ਨੇ, ਕੀ ਹਿਸਾਬ ਕਿਤਾਬ ਆ। ਲੈ ਗੁਰਜੀਤਿਆ ਝੋਟੀ ਖੋਲਾ ਨੀਲੀ ਰਾਵੀ ਵਾਲੇ। ਲਓ ਵੀ ਦੋਸਤੋ, ਨੀਲੀ ਰਾਵੀ ਵਾਲੀ ਜਿਹੜੀ ਝੋਟੀ ਆ ਨਾ, ਬੜੇ ਸੋਹਣੇ ਗੁਣ ਪਾਰ ਕਰਦੀ ਆ। ਇਹਦੀ ਸੂਹ ਦੇ ਉੱਤੇ ਜਿਹੜਾ ਨਿਸ਼ਾਨ ਆ ਨਾ, ਇਹਨੂੰ ਇਹਦੀ ਬਰੀਡ ਦੇ ਵਿੱਚ ਆ ਜਿਹੜਾ ਠੋਡੀ ਦੇ ਥੱਲੜਾ ਨਿਸ਼ਾਨ ਆ ਨਾ, ਅੱਖਾਂ ਦੋਏ ਦੋਸਤੋ ਦੋਵਾਂ 'ਚ ਨਿਸ਼ਾਨ ਆ ਅੱਖਾਂ ਦੇ ਵਿੱਚ, ਜਦੋਂ ਤੁਸੀਂ ਨੇੜਿਓਂ ਚੈੱਕ ਕਰੋਗੇ ਪਤਾ ਲੱਗ ਜੂਗਾ। ਲਓ ਬਈ ਦੋਸਤੋ ਕਰੋ ਕੱਟੀ ਚੈੱਕ, ਵੱਡੇ ਕੱਦ ਦੀ ਮਹੀਂ ਆ ਤਾਂ ਬੇਹਿਸਾਬ ਚੰਗਿਆ। ਤਾਂ ਬਾਕੀ ਗੁਰਜੀਤ ਸਿੰਘ ਤੋਂ ਆਪਾਂ ਪੂਰੀ ਇਨਫੋਰਮੇਸ਼ਨ ਲੈਂਦੇ ਆ। ਅਸਲ ਦੇ ਵਿੱਚ ਨਾ ਜਿਹੜੀ ਜ਼ਿਆਦਾ ਮਾਰਕਿੰਗ ਹੁੰਦੀ ਆ ਉਹ ਦੋਸਤੋ ਨੀਲੀ ਰਾਵੀ 'ਚ ਨਹੀਂ ਆਉਂਦੀ, ਜਿਹੜੀ ਆ ਥੋੜੀ ਮਾਰਕਿੰਗ ਆ ਨਾ ਅਸਲ ਨੀਲੀ ਰਾਵੀ ਦੀ ਇਹੀ ਪਛਾਣ ਹੁੰਦੀ ਆ। ਲਓ ਕਰੋ ਦੋਸਤੋ ਠੋਡੀ ਤਾਂ ਨੱਕ ਚੈੱਕ, ਤਾਂ ਮੱਥਾ ਚੈੱਕ ਕਰੋ, ਤਾਂ ਸਾਰੀਆਂ ਚੀਜ਼ਾਂ ਦੋਸਤੋ ਬਹੁਤ ਸੋਹਣੀਆਂ, ਸਿੰਗ ਬਹੁਤ ਬਰੀਕ ਆ। ਤਾਂ ਅਗਲੇ ਪੈਰਾਂ ਦੇ ਉੱਤੇ ਨਾ ਮਾਰਕਿੰਗ ਚਾਹੀਦੀ ਆ ਘੱਟ, ਪਿਛਲਿਆਂ 'ਚ ਅੱਧੀ, ਤਾਂ ਪੂੰਛ ਦੋਸਤੋ ਅੱਧੀ ਜਾਂ ਅੱਧ ਤੋਂ ਜ਼ਿਆਦਾ। ਇਹ ਨੀਲੀ ਰਾਵੀ ਦੀਆਂ ਨਿਸ਼ਾਨੀਆਂ। ਤਾਂ ਦੋਏ ਅੱਖਾਂ ਦੇ ਵਿੱਚ ਜਵਾਬ ਚਾਹੀਦਾ। ਅਸਲ 'ਚ ਤਾਂ ਮਣਕਣੀਆਂ ਹੀ ਚਾਹੀਦੀਆਂ ਪ੍ਰੋਪਰ, ਜੇ ਮਣਕਣੀਆਂ ਨਹੀਂ ਤਾਂ ਜਵਾਬ ਜ਼ਰੂਰ ਚਾਹੀਦਾ, ਜਿਵੇਂ ਆ ਝੋਟੀ ਦੇ ਦੋਏ ਅੱਖਾਂ 'ਚ ਜਵਾਬ। ਠੀਕ ਹੈ ਜੀ, ਆ ਜਾ ਬਈ ਗੁਰਜੀਤ ਸਿੰਘ, ਨੇੜੇ ਆ ਮਾੜਾ ਜਿਹਾ, ਹੁਣ ਦੱਸ ਝੋਟੀ ਬਾਰੇ।
ਕੀ ਹਾਲ ਆ ਹਰਮਨ ਵੀਰੇ?
ਚੜ੍ਹਦੀ ਕਲਾ ਵੀਰੇ, ਤੁਸੀਂ ਦੱਸੋ?
ਵਧੀਆ ਵੀਰੇ।
ਵਧੀਆ ਜੀ।
ਹਾਂਜੀ ਹਾਂਜੀ।
ਗੁਰਜੀਤ ਸਿੰਘ, ਅੱਜ ਕਿੰਨੇ ਪਸ਼ੂ ਆ ਭਰਾ ਮੇਰੇ?
ਦੋ ਹੀ ਝੋਟੀਆਂ ਨੇ ਵੀਰੇ, ਦੋ ਝੋਟੀਆਂ ਸੇਲ ਹੋ ਗਈਆਂ ਤੇਰੇ ਤੋਂ ਪਹਿਲਾਂ।
ਠੀਕ ਹੈ ਜੀ, ਦੋ ਸੇਲ ਹੋ ਗਈਆਂ, ਦੋ ਝੋਟੀਆਂ। ਲੈ ਮਾੜਾ ਜਿਹਾ ਉੱਚੀ ਰੱਖ ਕੰਮ ਆਪਣੇ ਨਾ ਯਾਰ, ਸਪੀਕਰ ਹੋ ਗਏ ਖਰਾਬ, ਮੈਕ ਉਹ ਮੰਗਵਾਏ ਹੋਏ ਆ, ਹਜੇ ਆਪਣੇ ਕੋਲ ਪਹੁੰਚੇ ਨਹੀਂ। ਠੀਕ ਹੈ ਜੀ। ਲੈ ਗੁਰਜੀਤ ਸਿੰਘ, ਤਾਂ ਝੋਟੀ ਦੇ ਕਿੰਨੇ ਦਿਨ ਰਹਿੰਦੇ ਆ ਸੂਣ ਚ?
ਝੋਟੀ ਦੇ ਪੰਦਰਾਂ ਦਿਨ ਪਏ ਨੇ ਵੀਰੇ ਹਜੇ।
ਲਓ ਬਈ ਦੋਸਤੋ, ਪੰਦਰਾਂ ਦਿਨਾਂ ਦੀ ਕੱਚੀ ਆ ਝੋਟੀ। ਗੁਰਜੀਤ, ਕਿੰਨਵੇਂ ਸੂਏ ਸੂੰਦੀ ਯਾਰ?
ਇਹ ਵੀਰੇ ਦੂਜੇ ਸੂਏ ਸੂਣਾ ਝੋਟੀ।
ਦੂਜੇ ਸੂਣਾ। ਤਾਂ ਗੁਰਜੀਤ, ਰਿਕਾਰਡ ਕੋਈ ਝੋਟੀ ਦਾ ਪਤਾ?
ਰਿਕਾਰਡ ਵੀਰੇ ਤੇਰਾਂ ਪਲੱਸ ਰਿਹਾ, ਤੇਰਾਂ ਸਾਢੇ ਤੇਰਾਂ।
ਠੀਕ ਹੈ ਜੀ, ਤੇਰਾਂ ਕੁ ਲੀਟਰ ਕੱਢੀ ਗਈ ਆ।
ਹਾਂ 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 ਹਾਂ।
ਚਲ ਇਹਨਾਂ ਦੱਸਦੀ ਵੀ ਆ ਝੋਟੀ।
ਬਹੁਤ ਖਾਸ ਭਰਾ ਤੋਂ ਆਪਾਂ ਆਈ ਹੈ ਵੀਰੇ ਹਰਮਨ ਵੀਰੇ, ਤੇਰੇ ਵਾਂਗ ਆਪਣਾ ਬਹੁਤ ਜ਼ਿਆਦਾ ਖਾਸ ਮਿੱਤਰ ਆ, ਉਹਦੇ ਆਪਾਂ ਝੋਟੀ ਉਹਦੇ ਘਰ ਦੀ ਝੋਟੀ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਗੁਰਜੀਤ ਦੱਸਦਾ ਵੀ ਆਪਣੇ ਕਿਸੇ ਚੰਗੇ ਸੱਜਣ ਤੋਂ ਝੋਟੀ ਆਈ ਆ। ਤਾਂ ਮਿਲਕ ਵੈਨ ਚੈੱਕ ਕਰੋ ਯਾਰ ਝੋਟੀ ਦੀ, ਬੇਹਿਸਾਬ ਚੰਗੀ ਮਿਲਕ ਵੈਨ ਲੱਗੀ ਆ। ਤਾਂ ਥੱਲੇ ਥਣ, ਇੱਧਰ ਨੂੰ ਘੁਮਾ ਗੁਰਜੀਤ ਝੋਟੀ, ਤਾਂ ਥਣ ਬਹੁਤ ਚੰਗੇ ਲੱਗਿਆ।
ਚੱਲ ਪੁੱਤ ਪਰੇ ਹੋ ਜਾ ਪਿੱਛੇ।
ਗੁਰਜੀਤ, ਐਤਕੀ ਪੰਦਰਾਂ ਕੱਪ ਪਾ ਜੂਗੀ?
ਆਰਾਮ ਨਾਲ ਵੀਰੇ, ਆਰਾਮ ਨਾਲ।
ਇਹਨਾਂ ਦਾ ਪਾ ਹੀ ਦੇਣਾ ਚਾਹੀਦਾ, ਵੱਡੀ ਝੋਟੀ ਆ ਹਨਾ।
ਹਾਂਜੀ ਹਾਂਜੀ।
ਠੀਕ ਆ। ਤਾਂ ਗੁਰਜੀਤ, ਮੁੱਲ ਤੁੱਲ ਦੱਸ ਦੇ ਭਰਾਵਾ ਕੀ ਆ, ਜਮਾਂ ਜਾਇਜ਼ ਜਿਹਾ ਕਰੀਓ, ਵੱਡੀ ਕੀਮਤ ਨਾ ਕਰੀ ਝੋਟੀ ਦੀ।
ਮੁੱਲ ਤਾਂ ਵੀਰੇ ਪੌਦਰ ਵਾਂਗ ਜਾਇਜ਼ ਹੀ ਰੱਖਾਂਗੇ ਜਮਾ।
ਜੀ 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 ਜੈ ਹਾਂ, ਨਾ ਨਾ ਬਰੀਕ ਵਾਲ ਨੇ, ਬਰੀਕ ਵਾਲ ਨੇ।
ਹੈ ਵੀਰੇ, ਬਣਨਾ ਬਹੁਤ ਹੈ ਝੋਟੀ ਨੇ ਵੀਰੇ, ਹਰ ਸੀਲ ਇੰਨੀ ਹੈ। ਹਾਂ, ਹਰ ਚੋਈ ਚੀਜ਼ ਦੀ ਬਹੁਤ ਖਰੀ ਹੈ।
ਠੀਕ ਹੈ ਜੀ ਜੀ ਜੀ। ਨਾ ਇੱਧਰ ਨੂੰ ਘੁਮਾ ਗੁਰਜੀਤ, ਨਾਲੇ ਮੁੱਲ ਦੱਸ ਕਿੰਨਾ।
ਹਰਮਨ ਵੀਰੇ, ਝੋਟੀ ਆਪਾਂ ਜੇ ਕੋਈ ਕੱਚੀ ਲੈਂਦਾ ਹੈ, ਇੱਕ ਲੱਖ ਬਾਈ ਹਜ਼ਾਰ ਰੁਪਏ ਦੀ ਝੋਟੀ ਪਊ।
ਹਾਂਜੀ। ਲੈ ਬਈ ਦੋਸਤੋ, ਬਿਲਕੁਲ ਵਾਜਬ ਮੁੱਲ ਆ ਝੋਟੀ ਦੇ ਹਿਸਾਬ ਨੂੰ, ਇੱਕ ਲੱਖ ਤੇ ਉੱਤੇ ਬਾਈ ਹਜ਼ਾਰ ਰੁਪਈਆ ਮੁੱਲ ਆ। ਇਹਦੇ ਚੋਂ ਦੋਸਤੋ ਮਾਣ ਤਾਣ ਤੁਹਾਡਾ ਹੋਊਗਾ, ਤੁਸੀਂ ਬਾਰਗੇਨਿੰਗ ਕਰਕੇ ਸੌਦਾ ਕਰ ਲਿਓ।
ਵੀਰੇ ਲੋਕ ਇੱਕ ਸੱਤਰ ਸੱਤਰ ਮੰਗੀ ਜਾਂਦੇ ਨੇ, ਪਚੱਤਰ ਹੈ।
ਜੀ ਜੀ ਜੀ। ਇਹ ਤਾਂ ਭਰਾਵਾ ਅਗਲੇ ਦਾ ਮਾਲ ਆ, ਜਿੰਨਾ ਮਰਜ਼ੀ ਮੰਗੀ ਜਾਵੇ।
ਹਾਂਜੀ ਹਾਂ,
ਤੂੰ ਭਰਾਵਾ ਮੰਗ ਲੈਂਦਾ, ਮੈਂ ਕਿਹੜਾ ਤੈਨੂੰ ਕੋਈ ਡਾਂਗ ਮਾਰਨੀ ਸੀ। ਉਹ ਤਾਂ ਅਗਲੇ ਦਾ ਮਾਲ ਆ, ਜਿੰਨਾ ਮਰਜ਼ੀ ਮੰਗ ਲਵੇ, ਪਰ ਜਿਹੜਾ ਜਾਇਜ਼ ਮੁੱਲ ਆ ਪਸ਼ੂ ਉਹੀ ਵਿਕਦਾ। ਇਹ ਤੇਰਾ ਭਰਾਵਾ ਮੁੱਲ ਜਾਇਜ਼ ਆ, ਇਹ ਚ ਚੱਲ ਮਾੜਾ ਮੋਟਾ ਇੱਧਰ ਉੱਧਰ ਹੋ ਕੇ ਝੋਟੀ ਵਿਕ ਜੂਗੀ ਪਰਮਾਤਮਾ ਦੀ ਕਿਰਪਾ ਦੇ ਨਾਲ।
ਬਹੁਤ ਸੋਹਣੀ ਝੋਟੀ ਆ ਹਰਮਨ ਵੀਰੇ।
ਬਹੁਤ ਸੋਹਣੀ ਆ, ਹਾਜ਼ਰ ਹੋ ਕੇ ਝੋਟੀ ਨੇ ਜਚਣਾ ਫੁੱਲ।
ਪਿੰਡਾਂ ਵਾਲਾ ਹਰਮਨ ਵੀਰੇ ਬਹੁਤ ਪਤਲਾ, ਜਮਾ ਜਮਾ ਹੀ ਪਤਲਾ।
ਹਾਂ, ਪਿੰਡਾ ਪਤਲਾ, ਬਿਲਕੁਲ ਬਰੀਕ ਚਮੜੇ ਦੀ ਕੱਟੀ ਆ। ਜੀ ਜੀ ਜੀ। ਲਓ ਬਈ ਦੋਸਤੋ, ਕਰੋ ਕੱਟੀ ਚੈੱਕ। ਠੀਕ ਹੈ ਜੀ। ਤਾਂ ਗੁਰਜੀਤਿਆ, ਲੈ ਬਈ ਹੁਣ ਦੂਜੇ ਨੰਬਰ ਵਾਲੀ ਤੇ ਆ ਜਾ। ਠੀਕ ਹੈ ਜੀ ਗੁਰਜੀਤ, ਇਹਨੇ ਤੀਜੇ ਸੂਣਾ।
ਇਹ ਝੋਟੀ ਨੇ ਵੀਰੇ ਤੀਜੇ ਸੂਏ ਸੂਣਾ ਹੁਣ।
ਠੀਕ, ਦੇਖਣ ਨੂੰ ਦੂਜੇ ਲੱਗਦੀ ਆ, ਤੀਜੇ।
ਹਾਂਜੀ, ਤੀਜੇ ਸੂਣਾ ਵੀਰੇ,
ਠੀਕ ਹੈ ਜੀ। ਤਾਂ ਗੁਰਜੀਤ, ਕਿੰਨਾ ਕੁ ਪਾ ਜੂਗੀ?
ਬਣੂਗੀ ਬਹੁਤ। ਇਹਦਾ ਹਜੇ ਇੱਕ ਹਫ਼ਤਾ ਬਾਕੀ ਹੈ ਹਰਮਨ ਵੀਰੇ।
ਇੱਕ ਹਫਤਾ। ਠੀਕ ਹੈ ਜੀ।
ਹਾਂ, ਇਹ ਝੋਟੀ ਪੰਦਰਾਂ ਕਿਲੋ ਦੁੱਧ ਦੇ ਦੂੰ ਵੀਰੇ।
ਕਿੰਨਾ ਕੁ ਦੁੱਧ ਪਾ ਦੂਗੀ ਗੁਰਜੀਤ? ਦੇ ਦੂ ਹੈਨਾ?
ਹਾਂਜੀ
ਠੀਕ ਹੈ, ਚਲੋ ਬਾਕੀ ਪਰਮਾਤਮਾ ਜਾਣੇ ਬਾਈ।
ਹਾਂਜੀ ਹਾਂਜੀ।
ਚੱਲ ਖੋਲ ਗੁਰਜੀਤ ਝੋਟੀ ਨੂੰ। ਠੀਕ ਹੈ ਗੁਰਜੀਤ, ਝੋਟੀ ਦਾ ਮੁੱਲ ਭਰਾਵਾ ਇਹਦਾ ਜਿਹਦਾ ਖੋਲ, ਜਿਹਨੂੰ ਖੋਲਣ ਲੱਗੇ ਹੋ।
ਕਿਹੜੀ ਦਾ ਹਰਮਨ ਵੀਰੇ?
ਇਹ ਝੋਟੀ ਵੀਰੇ ਆਪਾਂ ਇੱਕ ਲੱਖ ਪੰਜ ਹਜ਼ਾਰ ਰੁਪਏ ਦੇ ਦਾਂਗੇ।
ਦੋਸਤੋ, ਬਿਲਕੁਲ ਹੀ ਵਾਜਬ ਮੁੱਲ ਆ ਝੋਟੀ ਦੇ ਹਿਸਾਬ ਨੂੰ। ਇਹ ਨਾ ਜਿਹੜੀਆਂ ਐ ਗੋਲ ਸਿੰਗ, ਖੁੱਲਾ ਕੁੰਡਾ, ਅਸਲ ਜਿਹੜੀ ਨਾ ਮੋਹਰਾ ਦੀ ਪਛਾਣ ਆ ਉਹ ਆਹੀ ਆ, ਥੋੜਾ ਜਿਹਾ ਖੁੱਲਾ ਤੇ ਕੁੰਡਾ ਸਿੰਗ ਗੋਲ, ਜਿਹਨੂੰ ਉੱਤੇ ਕੁੰਡੀ ਘੁੰਮਦੀ ਹੋਵੇ ਸਿੰਗ ਨੂੰ, ਤਾਂ ਪੂਛਲ ਹੋਵੇ ਥੱਲੇ ਤੱਕ ਜੈਡ ਬਲੈਕ, ਭਾਵੇਂ ਚਾਰ ਉਂਗਲ ਚਿੱਟੀ ਵੀ ਹੋਵੇ ਉਹ ਵੀ ਚੱਲ ਜਾਂਦੀ ਆ, ਪਰ ਕਾਲੀ ਪੂੰਛ ਆ ਨਾ ਜਿਹੜੀ, ਉਹ ਅਸਲ ਮੋਹਰਾ ਦੀ ਪਛਾਣ ਆ। ਤਾਂ ਉੱਤੋਂ ਮੈਂ ਚੌੜੀ ਚਾਹੀਦੀ ਆ ਤੇ ਬਰੀਕ ਪਿੰਡਾ ਚਾਹੀਦਾ। ਠੀਕ ਆ ਜੀ ਗੁਰਜੀਤ ਸਿੰਘ, ਇੱਕ ਲੱਖ ਪੰਜ ਹਜ਼ਾਰ ਮੁੱਲ ਆ। ਤਾਂ ਤੀਜੇ ਸੂਏ ਮਹੀਂ ਨੇ ਸੂਣਾ, ਇੱਕ ਹਫ਼ਤੇ ਦੀ ਕੱਚੀ ਆ।
ਹਾਂਜੀ ਹਾਂਜੀ।
ਠੀਕ ਆ ਜੀ, ਬਣੂਗੀ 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 ਭਰਾਵਾ।
ਆਦਾ ਝੋਟੀ ਬਣੂਗੀ ਬਹੁਤ ਵੀਰੇ।
ਜਿਹੜੀ ਚੰਗੀ ਬਰੀਡ ਦਾ ਪਸ਼ੂ ਆ ਉਹ ਹਾਂ ਉਹ ਦੱਸ ਹੀ ਦਿੰਦਾ ਪਸ਼ੂ, ਬਰੀਕ ਵਾਲਾ, ਬਿੰਦੀਆਂ ਵਾਲਾ ਲੇਵਾ, ਚੰਗੀ ਹੈ।
ਫੁੱਲ ਪੋਲੀ ਬਹੁਤ ਹੈ। ਇੱਧਰ ਆ ਕੇ ਦੇਖ। ਹਾਂ, ਪੋਲੀ ਪੋਲੀ ਬਹੁਤ ਹੈ।
ਦੋਸਤੋ, ਪਸ਼ੂ ਦਿਖਾਉਣਾ ਮੇਰਾ ਫਰਜ਼ ਆ, ਤਾਂ ਪਸ਼ੂ ਦੀ ਤਸੱਲੀ ਕਰਨੀ ਇਹ ਤੁਹਾਡਾ ਫਰਜ਼ ਆ। ਪਰ ਦੋਸਤੋ, ਮਈਆਂ ਵੱਡੀਆਂ, ਜਿਹੜੀ ਆ ਨੀਲੀ ਰਾਵੀ ਵਾਲੀ ਮਹੀਂ ਆ, ਇਹ ਤਾਂ ਦੋਸਤੋ ਤੁਹਾਡੇ ਸਾਹਮਣੇ ਆ, ਬਾਹਲੀ ਚੰਗੀ ਆ, ਪੂਰੇ ਵੱਡੇ ਕੱਦ ਦੀ ਮਹੀਂ ਆ, ਤਾਂ ਚੰਗੀ ਮਹੀਂ ਆ ਯਾਰ। ਇਹਦੇ ਤੋਂ ਤੁਸੀਂ ਅੱਗੇ ਬਰੀਡ ਬਣਾ ਸਕਦੇ ਹੋ, ਤਾਂ ਤੁਸੀਂ ਕੰਪੀਟੀਸ਼ਨਾਂ 'ਚ ਜਾ ਸਕਦੇ ਹੋ। ਇਹਨਾਂ ਦੇ ਬੱਚੇ ਲੈ ਕੇ ਤੁਸੀਂ ਮਾਣ ਨਾਲ ਕੰਪੀਟੀਸ਼ਨ 'ਚ ਖੜ ਸਕਦੇ ਹੋ ਇਹਦੇ ਬੱਚਿਆਂ ਨੂੰ ਲਿਜਾ ਕੇ। ਚੰਗੀ ਝੋਟੀ ਆ, ਹੈ ਵੀ ਭਾਅ 'ਚ। ਦੋਸਤੋ, ਦੋਏ ਮਈਆਂ ਕੱਦ ਵਾਲੀਆਂ ਚੰਗੀਆਂ, ਤਾਂ ਮੁੱਲ ਵਾਜਬ ਆ ਬਿਲਕੁਲ, ਤਾਂ ਦੁੱਧ ਚੰਗੇ ਰਹਿਣਗੀਆਂ, ਬਾਕੀ ਪਰਮਾਤਮਾ ਜਾਣੇ ਦੋਸਤੋ। ਲਓ ਬਈ ਦੋਸਤੋ, ਆ ਲਓ, ਕੱਟੀ ਚੰਗੀ ਹੈ, ਚੰਗੀ ਹੈ ਗੁਰਜੀਤ, ਬਰੀਡ ਦਾ ਪਸ਼ੂ ਹੀ ਇੰਨਾ ਠੰਡਾ ਹੁੰਦਾ।
ਸੀਲ ਬਹੁਤ ਹੈ ਹਰਮਨ ਵੀਰੇ ਦੇ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਪਿੰਡ ਆ ਘੇਲ ਸਰਦਾਰਾਂ ਦੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਾਂ ਪਿੰਡ ਕਸਬਾ ਬਡਾਲੀ ਆਲਾ ਸਿੰਘ ਦੇ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਆ। ਤਾਂ ਬਡਾਲੀ ਆਲਾ ਸਿੰਘ ਦੇ ਵਿੱਚ ਹੀ ਆ ਜਾਂਦਾ ਪਿੰਡ ਇਹ ਵੀ, ਦੂਜੀ ਸਾਈਡ ਤੇ ਆਪਣਾ ਨੜਿਆਲੀ ਆ ਜਾਂਦਾ, ਇੱਧਰਲੇ ਬੰਨੇ ਘੇਲ ਆ ਜਾਂਦਾ। ਇਹ ਦੋਸਤੋ ਇਹਨੂੰ ਘੇਲ ਸਰਦਾਰਾਂ ਦੀ ਵੀ ਕਹਿ ਦਿੰਦੇ ਆ। ਇਹ ਪਿੰਡ ਬਿਲਕੁਲ ਬਡਾਲੀ ਆਲਾ ਸਿੰਘ ਦੇ ਨਾਲ ਆ। ਤਾਂ ਲਓ ਵੀ ਦੋਸਤੋ, ਇਹ ਬੰਦਾ ਮੈਨੂੰ ਵੀਡੀਓ ਬਣਾਉਂਦੇ ਨਾ ਬੜਾ ਤੰਗ ਕਰਦਾ। ਇੱਧਰ ਆ, ਇੱਧਰ ਆ ਪੁੱਤ, ਇੱਧਰ ਆ, ਇੱਧਰ ਆ, ਮੇਰਾ ਸੋਹਣਾ ਪੁੱਤ ਮੇਰਾ, ਇਹ ਬੜਾ ਤੰਗ ਕਰਿਆ ਇਹਨੇ ਵੀਡੀਓ ਬਣਾਉਂਦੇ ਆ। ਇਹ ਦੋਸਤੋ ਬੱਚਿਆਂ ਨਾਲ ਹੀ ਰੌਣਕ ਹੁੰਦੀ ਆ, ਪਿੱਛੋਂ ਕਦੇ ਚੁੰਡੀ ਵੱਢਦਾ ਸੀ, ਕਦੇ ਕੁਛ ਕਰਦਾ ਸੀ, ਬਹੁਤ ਤੰਗ ਕਰਦਾ। ਇਹ ਗੁਰਜੀਤ ਸਿੰਘ ਦਾ ਭਤੀਜਾ ਬਹੁਤ ਵਿਗੜਿਆ ਹੋਇਆ ਹੈ। ਤਾਂ ਲਓ ਵੀ ਦੋਸਤੋ, ਇਹ ਤੁਹਾਨੂੰ ਪਸ਼ੂ ਦਿਖਾਤੇ ਗੁਰਜੀਤ ਸਿੰਘ ਦੇ। ਤਾਂ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ, ਜਿਹੜੇ ਕਿ ਮੇਰੇ ਸੱਜਣ ਭਰਾ ਨੂੰ ਝੋਟੀਆਂ ਪਸੰਦ ਆਈਆਂ ਤਾਂ ਗੁਰਜੀਤ ਸਿੰਘ ਵਾਲੇ ਨੰਬਰ ਤੇ ਰਿੰਗ ਮਾਰ ਕੇ ਰਾਬਤਾ ਕਾਇਮ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।